Good morning all friends. ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਪਾਰ ਕਿਰਪਾ ਸਦਕਾ ਮਨੀਕਰਨ ਸਾਹਿਬ ਦੇ ਦਰਸ਼ਨ ਕਰ ਲਏ ਨੇ। ਇਹ ਜਿਹੜਾ ਵਲੌਗ ਸੀ ਜਿਹੜਾ ਪਿਛਲਾ ਅਸੀਂ ਉੱਥੇ ਸਮਾਪਤ ਕੀਤਾ, ਤਾਂ ਫਿਰ ਨਵਾਂ ਵਲੌਗ ਅੱਜ ਸ਼ੁਰੂ ਕਰ ਰਹੇ ਹਾਂ। ਹੁਣ ਆਪਾਂ ਚੱਲ ਰਹੇ ਹਾਂ, ਆਪਾਂ ਜਾ ਰਹੇ ਹਾਂ manali, kullu manali tour ਦੇ ਉੱਤੇ, ਤੇ kullu manali tour ਦੇ ਬਾਰੇ ਤੁਹਾਨੂੰ ਵਿਸਤਾਰਪੂਰਵਕ ਜਾਣਕਾਰੀ ਦੇਵਾਂਗੇ। ਆਓ ਚੱਲੀਏ ਸਾਡੇ ਨਾਲ kullu manali. ਇਹ ਦੇਖੋ, ਜਿੱਦਾਂ ਸਾਡੇ ਪੂਜਾ ਹੁੰਦੀ, ਉਦਾਂ ਨਗਰ ਕੀਰਤਨ ਜਿੱਦਾਂ ਕੱਢਦੇ, ਉਸੇ ਹਿਸਾਬ ਨਾਲ ਇਹ ਪੂਜਾ ਇਹ ਕਰ ਰਹੇ। ਪੈਦਲ ਹੀ ਚੱਲੇ ਕਿਤੇ ਚੱਲੇ ਰੁਕ। ਲਓ ਜੀ, ਮਨੀਕਰਨ ਸਾਹਿਬ ਤੋਂ ਅਸੀਂ ਫੇਰ ਆ ਗਏ ਉਸੇ ਚੌਂਕ ਤੇ ਜਿਹੜਾ ਰੋਡ ਆਪਾਂ ਅਨੰਦਪੁਰ ਸਾਹਿਬ ਤੋਂ manali ਨੂੰ ਜਾ ਰਿਹਾ ਸੀ, ਤੇ ਆਪਾਂ ਉਦੋਂ ਐ ਨੂੰ ਮਨੀਕਰਨ ਨੂੰ ਗਏ ਸੀ। ਹੁਣ ਆਪਾਂ kullu ਵਾਲਾ ਰੋਡ ਹੀ ਫੜ ਲਿਆ। ਇਹ ਜਾ ਰਿਹਾ ਜੀ kullu manali ਨੂੰ ਬ੍ਰਿਜ ਦੇ ਉੱਤੋਂ ਦੀ। ਇਹ ਆ ਰਿਹਾ ਜੀ ਬ੍ਰਿਜ। ਬੜਿਆ ਰੋਡ ਖਰਾਬ ਸੀ, 1.5 ਘੰਟੇ ਦੇ ਵਿੱਚ 31 ਕਿਲੋਮੀਟਰ ਕਵਰ ਕੀਤਾ।
kullu ਕੀਆਂ ਹਸੀਨ ਵਾਦੀਆਂ ਆ ਗਈਆਂ।
ਹੁਣ kullu ਕੀ ਹਸੀਨ ਵਾਦੀਆਂ 'ਚ ਵੜ ਗਏ ਹਾਂ ਜੀ। kullu ਸਿਟੀ ਦੇ ਵਿੱਚ ਐਂਟਰ ਕਰ ਗਏ ਆ ਤੇ kullu ਵਿੱਚ gurudwara Singh sabha ਵਾ, ਉੱਥੇ ਵੀ ਜਾਵਾਂਗੇ।
ਰਾਈਟ ਹੈ ਨਾ ਮੇਰੇ?
ਲੈਫਟ ਕੇ ਰਾਈਟ?
ਰਾਈਟ ਹੀ ਜਾਨ।
ਆਹੋ।
ਉਹ ਵੇਖ, ਮੈਂ ਕਿਹਾ ਨਾ ਰਾਈਟ ਹੀ।
ਗੱਡੀ ਲਾਉਣ ਨੂੰ ਜਗ੍ਹਾ ਹੋਊਗੀ।
ਤੇ ਸਮਾਨ ਬਾਅਦ ਚ ਕੱਢਣਾ, ਪਹਿਲਾਂ ਪਤਾ ਹੈ।
ਆ ਜੀ ਗੁਰਦੁਆਰਾ ਸਾਹਿਬ ਆ ਗਿਆ
ਸਾਹਿਬ ਆ ਗਏ।
kullu ਦਾ।
ਤੇ ਗੱਡੀ ਕਿੱਥੇ ਲਾਉਣੀ ਆ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਸੀਂ manali ਤੋਂ manali ਨੂੰ ਜਾਂਦੇ ਜੋ, ਅਨੰਦਪੁਰ ਸਾਹਿਬ ਤੋਂ ਜਾਂ ਮਨੀਕਰਨ ਸਾਹਿਬ ਤੋਂ ਜਾਂਦੇ ਜੋ, ਤਾਂ ਰਸਤੇ 'ਚ kullu ਪੈਂਦਾ ਹੈ। kullu ਦੇ ਵਿੱਚ ਅਗਰ ਤੁਸੀਂ ਰੁਕਣਾ ਚਾਹੋ ਤਾਂ ਇੱਥੇ gurudwara Singh sabha, ਜੋ ਬਹੁਤ ਹੀ ਵਧੀਆ ਅਰੇਂਜਮੈਂਟ ਹੈ ਇੱਥੇ ਤੇ ਬਹੁਤ ਵਧੀਆ ਸਾਫ਼ ਸੁਥਰੇ ਕਮਰੇ ਆ ਤੇ ਗੁਰੂ ਘਰ ਦੇ ਵਿੱਚ ਤੁਸੀਂ ਇੱਥੇ ਰੁਕ ਸਕਦੇ ਜੋ। ਆਓ ਤੁਹਾਨੂੰ ਦਿਖਾਉਂਦੇ ਆ ਕਿ ਇੱਥੇ ਗੁਰੂ ਘਰ ਵਿੱਚ ਰਹਿ ਕੇ ਖਾਣਾ ਪੀਣਾ ਔਰ ਬੜਾ ਵਧੀਆ ਸਿਸਟਮ ਹੈ ਇਹਨਾਂ ਦਾ, ਤੇ ਇੱਥੇ ਤੁਸੀਂ ਸਟੇ ਕਰ ਸਕਦੇ ਜੋ ਗੁਰੂ ਪਿਆਰਿਓ। ਤੇ ਮੈਂ ਤੁਹਾਨੂੰ ਇਹਨਾਂ ਦਾ ਕੰਟੈਕਟ ਨੰਬਰ ਵੀ ਦੇ ਦਾਂਗਾ ਤੇ ਤੁਹਾਨੂੰ ਸਾਰੀ ਲੋਕੇਸ਼ਨ ਦੱਸਦਾ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ gurudwara Singh sabha kullu ਦੇ। ਸਾਹਮਣੇ ਦਰਬਾਰ ਸਾਹਿਬ ਆ ਤੇ ਇੱਧਰ ਦਫ਼ਤਰ ਆ ਬਾਬਾ ਜੀ ਦਾ, ਤੁਹਾਡੇ ਨਾਲ ਮੁਲਾਕਾਤ ਕਰਾਵਾਂਗਾ। ਇੱਥੇ ਕਮਰਿਆਂ ਦੀ ਬੁਕਿੰਗ ਵਗੈਰਾ ਹੁੰਦੀ ਹੈ।
ਕਿੱਥੋਂ ਆਏ ਜੀ ਵਾਹਿਗੁਰੂ?
ਅਸੀਂ ਤੇ ਗੁਰਦਾਸਪੁਰ ਤੋਂ ਹੀ ਆ, ਪਰ ਹੁਣ ਮਨੀਕਰਨ ਸਾਹਿਬ ਤੋਂ ਆਉਂਦੇ।
ਅੱਛਾ ਜੀ।
ਤੀਜਾ ਚੌਥਾ ਪੜਾਅ ਆ, ਅਨੰਦਪੁਰ ਸਾਹਿਬ ਸੀ ਤੇ ਮਨੀਕਰਨ ਸਾਹਿਬ ਹੁਣ ਇੱਥੇ ਰੁਕ ਕੇ ਸਵੇਰੇ ਨਿਕਲਾਂਗੇ।
ਅੱਛਾ ਜੀ। ਅੱਛਾ ਜੀ। ਠੀਕ ਹੈ। ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰ ਆਏ।
ਮੈਂ ਪਹਿਲੀ ਵਾਰੀ ਆਇਆ, ਇੱਥੇ ਹੀ ਰਹਿ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਤੇ ਸੁਭਾਗਾ ਦਿਨ ਵਾ ਕਿ ਅਸੀਂ ਯਾਤਰਾ ਤੋਂ ਮਨੀਕਰਨ ਸਾਹਿਬ ਤੋਂ ਆ ਰਹੇ ਸੀ ਤੇ ਆਪਾਂ ਵਿਚਾਰ ਕੀਤਾ ਕਿ kullu gurudwara Singh sabha, ਮੈਂ ਵੈਸੇ ਪਹਿਲਾਂ ਵੀ YouTube ਤੋਂ ਵੇਖਿਆ ਸੀ ਤੇ ਮੈਂ ਕਿਹਾ ਚਲੋ ਇੱਕ ਦਿਨ ਇੱਥੇ ਸਟੇ ਕਰਦੇ ਹਾਂ ਤੇ ਅਸੀਂ ਬਹੁਤ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਇੱਥੇ ਆਪਾਂ ਸਟੇ ਕੀਤਾ। ਇਹ ਗੁਰਦੁਆਰਾ ਸਾਹਿਬ ਜਿਹੜਾ ਵਾ ਤੁਹਾਡਾ ਅਖਾੜਾ ਬਾਜ਼ਾਰ ਦੇ ਵਿੱਚ gurudwara Singh sabha, ਤੇ ਇੱਥੇ ਜਦੋਂ ਅਸੀਂ ਐਂਟਰ ਹੋਏ ਆ ਤੇ ਅੰਦਰ ਦਫ਼ਤਰ 'ਚ ਸਿੰਘ ਸਾਹਿਬ ਨਾਲ ਸਾਡੇ ਮੁਲਾਕਾਤ ਹੋਈ ਆ। ਸਿੰਘ ਸਾਹਿਬ, ਤੁਸੀਂ ਆਪਣਾ ਨਾਮ ਦੱਸਿਓ ਪਹਿਲਾਂ।
ਮੇਰਾ ਨਾਮ ਜੀ ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਬਾਬਾ ਜੀ ਦਾ ਨਾਮ ਆ ਤੇ ਇੱਥੇ ਸਾਰਾ ਅਰੇਂਜਮੈਂਟ ਤੁਸੀਂ ਦੇਖਦੇ ਜੋ ਕਮਰਿਆਂ ਦਾ ਅਰੇਂਜਮੈਂਟ, ਇੱਥੇ ਤੁਹਾਨੂੰ ਰਾਤ ਸਟੇ ਕਰਨ ਲਈ ਕਮਰਾ ਮਿਲ ਜੇਗਾ। ਹਰ ਤਰ੍ਹਾਂ ਦੀ ਇੱਥੇ ਅਕਮੋਡੇਸ਼ਨ ਵਧੀਆ ਵਾ, ਮੈਂ ਚੈੱਕ ਵੀ ਕੀਤੀ ਆ, ਬਿਲਕੁਲ ਬਹੁਤ ਸਾਫ ਸੁਥਰਾ ਮਤਲਬ ਅਕਮੋਡੇਸ਼ਨ ਆ। ਪਰਿਵਾਰ ਸਮੇਤ ਤੁਸੀਂ ਆ ਸਕਦੇ ਹੋ, ਸਿੰਗਲ ਕਮਰਾ ਵੀ ਆ, ਨਾਲ ਇੱਕ ਬੈੱਡ ਅਲੱਗ ਤੋਂ ਵੀ ਬੈੱਡ ਲੱਗਾ ਹੋਇਆ। ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰੋ, ਸੇਵਾ ਕਰੋ, ਲੰਗਰ ਪਾਣੀ ਸਭ ਕੁਝ ਹੈ। ਬਾਬਾ ਜੀ, ਕਿੰਨਾ ਕੁ ਚਿਰ ਤੋਂ ਤੁਸੀਂ ਇੱਥੇ ਸੇਵਾ ਕਰਦੇ?
ਮੇਰੇ
2 ਮਹੀਨੇ ਤੋਂ ਬਾਬਾ ਜੀ ਇੱਥੇ ਸੇਵਾ ਕਰਦੇ ਨੇ। ਇੱਧਰ ਮੈਡਮ ਵੀ ਨੇ ਇੱਥੇ, ਇਹ ਵੀ ਇੱਥੇ ਸੇਵਾ ਕਰਦੇ ਨੇ। ਤੇ 500 ਰੁਪਈਆ ਜਿਹੜਾ ਵਾ ਬਾਬਾ ਜੀ ਕਮਰੇ ਦਾ ਨਾ ਰੈਂਟ ਆ ਇੱਕ ਰਾਤ ਇੱਕ ਦਿਨ ਦਾ, 12 ਵਜੇ ਤੋਂ ਲੈ ਕੇ 12 ਵਜੇ ਤੱਕ। ਤੇ ਜੇ ਬਾਬਾ ਜੀ ਕੋਈ ਸਿੰਗਲ ਬੰਦਾ ਆਉਂਦਾ ਤਾਂ ਉਹਦੇ ਲਈ ਜਾਂ ਕੁਝ ਹੋਰ ਵੀ ਕੋਈ ਫੈਸਿਲਿਟੀ ਹੈ? ਕਹਿਣ ਦਾ ਮਤਲਬ ਵੀ
ਉਹਦੇ ਲਈ 100 ਰੁਪਈਆ ਇੱਕ ਬੰਦੇ ਦੇ ਹਿਸਾਬ ਨਾਲ ਇੱਥੇ ਹੋਲ ਆ, ਉਹਦੇ 'ਚ ਦਿੱਤਾ ਜਾਂਦਾ।
ਅੱਛਾ ਜੀ।
ਉਹਦੇ ਵਿੱਚ ਪ੍ਰਸ਼ਾਦਾ ਪਾਣੀ ਬਿਲਕੁਲ ਫ੍ਰੀ ਆ, ਜਿਵੇਂ ਸੇਵਾ ਹੁੰਦੀ ਆ ਉਹ ਤਾਂ ਹੁੰਦੀ ਹੁੰਦੀ ਆ। ਕੋਈ ਹੋਰ ਆਪਣੇ ਕੋਲ ਕੋਈ ਸਿਸਟਮ ਨਹੀਂ ਹੈ ਇਸ ਲਈ ਉਹਦੇ ਵਿੱਚ।
ਬਾਬਾ ਜੀ ਨੇ ਦੱਸਿਆ ਕਿ ਜਿੱਦਾਂ ਕੋਈ ਸਿੰਗਲ ਬੰਦਾ ਵੀ ਆਉਂਦਾ ਵੀ ਨਹੀਂ ਅਫੋਰਡ ਕਰ ਸਕਦਾ ਕਿ ਮੈਂ ਕਮਰਾ ਨਹੀਂ ਲੈਣਾ ਜਾਂ ਜ਼ਿਆਦਾ ਪੈਸੇ ਨਹੀਂ ਖਰਚਣੇ, ਤੇ ਇੱਕ ਹਾਲ ਆ ਤੇ ਹਾਲ ਦੇ ਵਿੱਚ 100 ਰੁਪਏ ਦੀ ਸੇਵਾ ਦੇ ਵਿੱਚ ਰਹਿ ਕੇ ਲੰਗਰ ਪਾਣੀ ਵੀ ਦੇਖੋ, ਅੱਜ ਦੇ ਜ਼ਮਾਨੇ ਦੇ ਵਿੱਚ 100 ਰੁਪਏ ਦੀ ਉੱਥੇ ਬਾਹਰ ਬੈਠੀ ਤੇ ਚਾਹ ਦੇ ਨਾਲ ਇੱਕ ਨਾਸ਼ਤੇ ਨਾਲ ਹੀ 100 ਰੁਪਇਆ ਖਰਚਾ ਹੋ ਜਾਂਦਾ। ਹੋਟਲਾਂ ਦੀ ਤੇ ਗੱਲ ਕਰਾਂ ਤੇ 2-2 3-3 4-4 ਹਜ਼ਾਰ ਰੁਪਏ ਕਿਰਾਇਆ। 100 ਬਾਬਾ ਜਿਹੜਾ ਬੈੱਡ ਦੇ ਉੱਤੇ ਗੱਦਾ ਹੀ ਦਿੱਤਾ ਜਾਂਦਾ, ਮਤਲਬ ਇੱਕ ਗੱਦਾ ਹੈ ਨਾ, ਤੇ ਉਹਦੇ ਨਾਲ ਉੱਪਰ ਚਾਦਰ ਚੁੱਦਰ ਜਾਂ ਕੁਛ, ਚਾਦਰ ਚੂਦਰ ਕੰਬਲ ਸਾਰਾ ਕੁਝ ਦਿੱਤਾ ਜਾਂਦਾ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ, ਕੰਬਲ ਵਗੈਰਾ।
ਵਾਹਿਗੁਰੂ ਜੀ, ਇਹ ਬਹੁਤ ਵੱਡੀ ਸੇਵਾ, ਬਹੁਤ ਵੱਡਾ ਭੁੱਗਾ। ਇਹ ਸਿੱਖ ਧਰਮ ਦੇ ਵਿੱਚ ਬਹੁਤ ਮਹੱਤਤਾ ਇਸੇ ਕਰਕੇ ਕਿ ਤੁਸੀਂ ਜਿੱਥੇ ਵੀ ਜਾਓਗੇ ਭੁੱਖੇ ਨਹੀਂ ਰਹੋਗੇ, ਰਹਿਣ ਤੇ ਖਾਣ ਦੀ ਤੁਹਾਨੂੰ ਹਰ ਜਗ੍ਹਾ ਇਹ ਚੀਜ਼ਾਂ ਮਿਲਦੀਆਂ ਨੇ। ਅਸੀਂ ਵੀ ਬਹੁਤ ਭਾਗਾਂ ਵਾਲੇ ਆ ਕਿ ਅਸੀਂ ਚੱਲੇ ਸੀ ਅਨੰਦਪੁਰ ਸਾਹਿਬ ਤੋਂ, ਮਨੀਕਰਨ ਸਾਹਿਬ ਤੋਂ ਤੇ ਇਸ ਗੁਰਦੁਆਰੇ ਸਾਹਿਬ ਤੋਂ ਰੁਕੇ ਆ। ਭਾਈ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿੱਦਾਂ ਅਸੀਂ ਕੱਲ ਆਏ ਵੀ ਸੀ, ਉਹਨਾਂ ਨੂੰ ਲੰਗਰ ਪਾਣੀ ਇਹਨਾਂ ਨੇ ਛਕਾਇਆ। ਬਹੁਤ ਵਧੀਆ ਇਹਨਾਂ ਦਾ ਮੈਨੂੰ ਸੁਭਾਅ ਲੱਗਾ, ਬਹੁਤ ਵਧੀਆ ਵਿਚਾਰ ਇਹਨਾਂ ਦੇ ਲੱਗੇ। ਔਰ ਇਹ ਕਥਾਵਾਚਕ ਵੀ ਨੇ, ਗੁਰਦੁਆਰੇ ਦੀ ਸੇਵਾ ਵੀ ਸੰਭਾਲ ਰਹੇ ਨੇ ਗ੍ਰੰਥੀ ਸਿੰਘ ਦੀ, ਔਰ ਕੀਰਤਨ ਹੀ ਬੜਾ ਵਧੀਆ। ਮੈਨੂੰ ਇਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਜੇ ਮਾਲਕ ਨੇ ਚਾਹਿਆ ਤੇ ਫਿਰ ਕਿਤੇ ਦਰਸ਼ਨ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮਨ ਨੂੰ ਖੁਸ਼ੀ ਹੋਈ ਹੈ ਕਿ ਅੱਜ ਸਿੰਘ ਸਭਾ gurudwara kullu ਦੇ ਵਿੱਚ ਆਪਾਂ ਇੱਕ ਰਾਤ ਰੁਕੇ ਸੀ। ਉੱਥੇ ਸਾਨੂੰ ਬਹੁਤ ਹੀ ਸਤਿਕਾਰਯੋਗ ਸਾਡੇ ਬੀਬੀ ਜੀ ਮਿਲੇ ਨੇ। ਇਹਨਾਂ ਸਾਨੂੰ ਦੁਪਹਿਰਾਂ ਨੂੰ ਵੀ ਕੱਲ ਪ੍ਰਸ਼ਾਦਾ ਛਕਾਇਆ ਤੇ ਬਹੁਤ ਸੇਵਾ ਕਰਦੇ ਨੇ। ਇਹਨਾਂ ਦੇ ਹਸਬੈਂਡ ਵੀ ਤੇ ਇਹਨਾਂ ਦੇ ਬੱਚੇ ਵੀ ਇੱਥੇ ਹੀ ਸੇਵਾ ਕਰਦੇ ਨੇ। ਬਹੁਤ ਇਹਨਾਂ ਦਾ ਨਿੱਘਾ ਸੁਭਾਅ ਆ। ਤੇ ਮੈਂ ਬੀਬੀ ਜੀ ਪੁੱਛਾਂ, ਬੀਬੀ ਤੁਹਾਡਾ ਨਾਂ ਕੀ ਆ?
ਸੁਨੀਤ ਕੌਰ।
ਨੀਤ ਕੌਰ। ਤੇ ਥੋੜੇ ਸਮੇਂ ਤੋਂ, ਕਿੰਨੇ ਸਮੇਂ ਤੋਂ ਇੱਥੇ ਜੇ ਆਏ ਹੁਣ?
ਅਸੀਂ 20-25 ਦਿਨ ਹੋ ਗਏ ਬਾਬੂ ਜੀ।
20-25 ਦਿਨ ਤੋਂ ਲੰਗਰੀ ਦੀ ਸੇਵਾ ਕਰ ਰਹੇ ਨੇ। ਇਹਨਾਂ ਦਾ ਪੂਰਾ ਪਰਿਵਾਰ ਆ। ਬੇਟਾ ਬਹੁਤ ਵਧੀਆ ਕੀਰਤਨ ਦੇ ਨਾਲ ਤਬਲੇ ਦੀ ਸੇਵਾ ਕਰ ਰਿਹਾ। ਬਾਬਾ ਜੀ ਨੂੰ ਤੁਹਾਨੂੰ ਮੈਂ ਮਿਲਾਵਾਂਗਾ, ਉਹਨਾਂ ਨੇ ਵੀ ਬਹੁਤ ਨਿੱਘਾ ਸੁਭਾਅ ਆ ਤੇ ਲੰਗਰ ਦੀ ਇੱਥੇ ਸੇਵਾ ਕਰਦੇ ਨੇ। ਜਦੋਂ ਵੀ ਕਿਤੇ ਆਉਣ ਦਾ ਤੁਹਾਨੂੰ ਮੌਕਾ ਮਿਲੇ, ਇਹਨਾਂ ਦਾ ਆਸ਼ੀਰਵਾਦ ਜ਼ਰੂਰ ਲਿਓ, ਕਿਉਂਕਿ ਸੇਵਾ ਜਿਹੜੀ ਆ ਕਰਨੀ ਅੱਜ ਦੇ ਯੁੱਗ ਵਿੱਚ ਬਹੁਤ ਘੱਟ ਲੋਕ ਮਹਿਸੂਸ ਕਰਦੇ ਨੇ ਤੇ ਇਹਨਾਂ ਦਾ ਬਹੁਤ ਵੱਡਾ ਭੱਗਾ, ਬਹੁਤ ਵੱਡੇ ਭਾਗੀ ਨੇ ਕਿ ਇਹ ਗੁਰਦੁਆਰੇ ਸਾਹਿਬ 'ਚ ਸੇਵਾ ਕਰ ਰਹੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਤੇ ਰੱਬ ਨੇ ਚਾਹਿਆ ਤੇ ਫਿਰ ਕਿਤੇ ਮੁਲਾਕਾਤ ਹੋਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ ਕੁੱਲੂ ਸ਼ਹਿਰ ਤੇ ਕੁੱਲੂ ਸ਼ਹਿਰ ਘੁੰਮ ਰਹੇ, ਇੱਥੇ ਮੇਲਾ ਲੱਗਿਆ ਹੋਇਆ ਇੱਕ। ਆਓ ਤੁਹਾਨੂੰ ਦਿਖਾਈਏ ਕੁੱਲੂ ਸ਼ਹਿਰ ਦੇ ਨਜ਼ਾਰੇ।
पीछे आएगा ये देखो ना, वैसे ही वैसे ही दिखेगा।
ਕਿੰਨਾ ਸੋਹਣਾ ਵਿਊ ਆਉਂਦਿਆ। ਇਹ ਰਿਹਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ kullu.
ਅੰਗਰੇਜ਼ ਵੀ ਆਏ ਅੰਦਰ।
ਹਾਂਜੀ।
ਅੰਗਰੇਜ਼ ਵੀ।
ਆਹੋ, ਅੱਜ ਤੇ ਵਾਹਵਾ ਜਾਣੇ ਆਏ ਆ। ਇਹ ਵਾਹਿਗੁਰੂ ਜੀ, ਉੱਤੇ ਅੰਦਰ ਜਾ ਕੇ ਮੱਥਾ ਟੇਕਦੇ ਆ। ਔਰ 7 ਵੱਜ ਗਏ ਆ, 7:30 ਸੇਵਾ ਦਾ ਟਾਈਮ। ਇਹ ਅੰਦਰ ਦਾ ਦ੍ਰਿਸ਼ ਆ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ, ਸਤਿਨਾਮ, ਮਿਹਰ ਕਰਿਓ ਵਾਹਿਗੁਰੂ। ਇਹ ਦੇਖੋ। ਵਾਹਿਗੁਰੂ ਜੀ। ਹੁਣ ਸਾਨੂੰ ਲੱਗ ਗਈ ਭੁੱਖ ਤੇ ਅਸੀਂ ਆਏ ਕੁਛ ਖਾਣ। ਸਪਰਿੰਗ ਰੋਲ ਮੰਗਾਏ ਆ ਤੇ ਹੁਣ ਖਾ ਕੇ ਦੇਖਦੇ ਆ ਕਿਸ ਤਰ੍ਹਾਂ ਦੇ ਬਣੇ ਆ। ਬਾਅਦ ਚ ਖਾ ਕੇ ਤੁਹਾਨੂੰ ਦੱਸਦੇ ਕਿਸ ਤਰ੍ਹਾਂ ਦੇ ਲੱਗੇ ਆ।
ਇਹ ਗੁਰਦੁਆਰੇ ਦੀ ਸਰਾਂ ਦਾ ਦੇਖੋ, ਇਹ ਸਰਾਂ ਵਾ ਤੇ ਇੱਥੋਂ ਚੜ੍ਹ ਕੇ ਤੇ ਪਹਿਲੀ ਪੌੜੀ ਦੇ ਉੱਤੇ ਪਹਿਲੀ ਮੰਜ਼ਿਲ ਤੇ ਸਾਡਾ ਇੱਕ ਕਮਰਾ ਵਾ 103। ਇਹ ਆ ਜੀ ਰੂਮ ਦੇ ਵਿੱਚ ਤੁਹਾਨੂੰ ਮੈਂ ਦੱਸਦਾ, ਸਾਡੇ ਨਾਲ ਦਿਲਜਾਨ ਹੀ ਬੇਟਾ ਤੇ ਇਸ ਕਰਕੇ ਅਸੀਂ ਤਿੰਨਾਂ ਵਾਲਾ ਸਾਨੂੰ ਬੈੱਡ ਉਹਨਾਂ ਦਿੱਤਾ। ਬੜਾ ਵਧੀਆ ਕਮਰਾ ਸੀ, ਸਾਰਾ ਪਰਿਵਾਰ ਆਪਾਂ ਇੱਥੇ ਰਹੇ ਹਾਂ। ਦੇਖੋ ਰੂਮ ਵਿੱਚ ਸ਼ੀਸ਼ਾ ਲੱਗਾ, ਬੈੱਡ ਆ, ਫੈਨ ਆ, ਵਧੀਆ ਵਾ। ਤੇ ਇਹ ਦੇਖੋ ਹੁਣ ਵਾਸ਼ਰੂਮ ਅਟੈਚ, ਕਿੱਡਾ ਵਧੀਆ ਵੈਸਟਰਨ ਸੀਟ ਲੱਗੀ ਆ, ਗੀਜ਼ਰ ਲੱਗਾ, ਬਹੁਤ ਵਧੀਆ ਕੁੱਲ ਮਤਲਬ ਇਹ ਕਮਰਾ ਸੀ ਜਿਹੜਾ ਤੁਹਾਨੂੰ 500 ਰੁਪਏ ਰੈਂਟ ਉੱਤੇ kullu ਗੁਰਦੁਆਰਾ ਸਾਹਿਬ 'ਚ ਮਿਲੇਗਾ। ਪਰ ਇਹ ਆ ਵੀ ਇੱਥੇ ਬਿਲਕੁਲ ਗੁਰੂ ਮਰਿਆਦਾ ਨਾਲ ਰਹਿਣਾ ਪੈਣਾ ਵਾ ਤੇ ਉੱਦਾਂ ਰਹਿਣਾ ਜੀ। ਹੁਣ ਦੱਸੋ ਜੀ, ਤੁਸੀਂ ਹੁਣ ਤਿਆਰੀ ਆ?
ਹਾਂਜੀ, ਤਿਆਰੀ ਹੈ ਜੀ।
ਤੇ ਤੁਹਾਡਾ ਗੁਰਦੁਆਰਾ ਸਾਹਿਬ kullu ਵਾਲਾ ਜਿਹੜਾ ਦਰਸ਼ਨ ਕਿੱਦਾਂ ਦੇ ਰਹੇ ਤੇ ਇੱਥੋਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਜੀ?
ਬਹੁਤ ਵਧੀਆ ਰਿਹਾ ਇੱਥੋਂ ਦਾ ਐਕਸਪੀਰੀਅੰਸ ਸਾਡਾ। ਗੁਰਦੁਆਰਾ ਸਾਹਿਬ ਵੀ ਬਹੁਤ ਵਧੀਆ, ਰਹਿਣ ਸਹਿਣ ਤਾਂ ਬਹੁਤ ਵਧੀਆ, ਔਰ ਵਾਹਿਗੁਰੂ ਦੀ ਕਿਰਪਾ ਨਾਲ ਸੇਵਾ ਵੀ ਹੋਈ ਆ, ਜਿਹੜੀ ਸਭ ਤੋਂ ਵੱਡੀ ਸਾਡੇ ਲੇਖੇ ਲੱਗਣੀ ਆ। ਬਾਕੀ ਠੀਕ ਆ।
ਹਾਂਜੀ, ਤੁਸੀਂ ਦੱਸੋ ਜੀ, ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ?
ਬਹੁਤ ਵਧੀਆ ਰਿਹਾ ਐਕਸਪੀਰੀਅੰਸ, ਬਹੁਤ ਬਿਲਕੁਲ, ਬਹੁਤ ਵਧੀਆ।
ਖਾਣੇ ਦਾ ਕਿੱਦਾਂ ਦਾ ਜੀ, ਘਰ ਵਾਂਗੂ ਮਹਿਸੂਸ ਹੋਇਆ? ਦੇਖੋ ਜੀ ਕਿੱਡਾ ਯਾਰ ਕਿ ਹੁਣ ਸਾਡੀ ਤਿਆਰੀ ਆ। ਇਹ ਦੇਖੋ ਆਪਾਂ ਹੁਣ ਇਹ ਜਿਹੜਾ ਵਲੌਗ ਆ ਇਹਨੂੰ ਇੱਥੇ ਹੀ ਸਮਾਪਤ ਕਰਨਾ ਤੇ ਅੱਗੇ manali ਜਾਣਾ, ਤੇ ਇਹ manali ਜਾਣ ਤਿਆਰ ਆ ਸਭ ਕੁਝ, ਹੁਣ ਅਸੀਂ ਰੈਡੀ ਆ।
ਉਹ ਬੋਰਡ ਵੀ ਵਿਖਾ ਦਿਓ ਰੂਲ ਵੀ ਇੱਥੋਂ ਦੇ।
ਉਹ ਰੂਲ ਦੇਖੋ ਜੀ ਉੱਥੇ ਲਿਖਿਆ ਸਾਰਾ ਕੁਝ। ਤੇ ਉਹ ਹੁਣ ਆਪਣੀ ਗੱਡੀ ਰਾਣੀ ਤਿਆਰ ਆ ਤੇ ਇਹ ਬਾਬਾ ਜੀ ਥੱਲੇ ਘੁੰਮ ਰਹੇ ਆ। ਤੇ ਹੁਣ ਸਾਡਾ ਛੇਵਾਂ ਪੜਾਅ ਆ ਜੀ, ਛੇਵੇਂ ਪੜਾਅ ਤੇ ਸਾਡੇ ਚਾਲੇ ਪਾਉਣ ਲੱਗੇ ਆ। ਤੇ ਛੇਵਾਂ ਪੜਾਅ ਆ। ਪਹਿਲਾਂ ਅਸੀਂ ਘਰੋਂ ਚੱਲੇ ਸੀ ਤੇ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕੀਤੇ, ਫਿਰ ਅਨੰਦਪੁਰ ਸਾਹਿਬ ਦੇ ਗੁਰਦੁਆਰੇ ਸਾਹਿਬਾਂ ਦੇ ਦਰਸ਼ਨ ਕੀਤੇ, ਫਿਰ ਆਪਾਂ ਉੱਥੇ ਵਿਰਾਸਤੇ ਖਾਲਸਾ ਦੇਖਿਆ, ਫਿਰ ਆਪਾਂ ਕੀਰਤਪੁਰ ਸਾਹਿਬ ਦੇ ਗੁਰਦੁਆਰੇ ਸਾਹਿਬ ਦੇਖੇ, ਬਾਬਾ ਬੁੱਢਨ ਸ਼ਾਹ ਦੀ ਦਰਗਾਹ ਦੇਖੀ।
ਚਿੰਤਪੁਰਨੀ ਜੀ ਦੇ, ਕੀਰਤਪੁਰ ਸਾਹਿਬ ਦੇ।
ਉਸ ਤੋਂ ਬਾਅਦ ਆਪਾਂ ਫਿਰ ਮਨੀਕਰਨ ਸਾਹਿਬ ਵਿੱਚ ਦਰਸ਼ਨ ਕੀਤੇ। ਇੱਕ ਦਿਨ ਰਹੇ, ਦੂਜੇ ਦਿਨ ਚੱਲੇ ਤੇ ਫਿਰ ਆਪਾਂ kullu ਆ ਗਏ। kullu Gurdwara ਸਾਹਿਬ 'ਚ ਦਰਸ਼ਨ ਕੀਤੇ ਆ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਵਾ, ਬਹੁਤ ਮਿਲਾਪੜਾ ਸੁਭਾਅ ਸਟਾਫ ਗ੍ਰੰਥੀ ਸਾਹਿਬ ਦਾ, ਲਾਂਗਰੀ ਸਾਹਿਬ ਦਾ, ਭੈਣ ਜੀ ਇੱਥੇ ਇੱਕ ਹੋਰ ਮਿਲੇ ਨੇ, ਬਹੁਤ ਦਾ ਸਾਰਾ ਨਿੱਘਾ ਸੁਭਾਅ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਤੇ ਆਪਾਂ ਫੇਰ ਮਿਲਾਂਗੇ ਤੁਹਾਨੂੰ ਹੁਣ ਨੈਕਸਟ ਬਲੌਗ manali ਵਾਲੇ ਤੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਹੁਣ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਆ। ਗੱਡੀ ਬੈਕ ਹੁੰਦੀ ਪਈ ਆ, ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਕਿੱਧਰ ਨੂੰ ਜਾਂਦੇ ਆ ਆਪਾਂ।